ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਇਸ ਵੇਲੇ ਸਤਿਗੁਰੂ ਦੀ ਮਹਾਨ ਕਿਰਪਾ ਬਖਸ਼ਿਸ਼ ਦੁਆਰਾ ਸ੍ਰੀ ਬਾਰਾਂ ਮਾਹੇ ਜੀ ਦਾ ਪਾਠ ਸਰਬੱਤਰ ਸੰਗਤਾਂ ਨੇ ਸਰਵਣ ਕੀਤਾ ਹੈ। ਬਾਰਾਂ ਮਾਹੇ ਦੇ ਵਿੱਚ ਬਾਰਾਂ ਹੀ ਪੌੜੀਆਂ, ਬਾਰਾਂ ਮਹੀਨਿਆਂ ਵਰਤੀ। ਅੱਜ ਹਾੜ ਦਾ ਮਹੀਨਾ ਆਰੰਭ ਹੁੰਦਾ ਹੈ, ਜਿਸ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਕੇ ਆਪਾਂ ਨੂੰ ਸਮਝਾਉਂਦੇ ਹਨ ਕਿ ਹਾੜ ਦੀ ਤਪਸ਼, ਹਾੜ ਦੀ ਗਰਮੀ ਉਹਨਾਂ ਨੂੰ ਲੱਗਦੀ ਹੈ ਜਿਨ੍ਹਾਂ ਦੇ ਪਾਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ ਨਹੀਂ। ਜਿਨ੍ਹਾਂ ਕੋਲੇ ਪਰਮੇਸ਼ਰ ਦਾ ਨਾਮ ਹੈ, ਵਾਹਿਗੁਰੂ ਪਰਮੇਸ਼ਰ ਦੀ ਓਟ ਹੈ, ਉਹਦੀ ਟੇਕ ਹੈ, ਉਹਨਾਂ ਨੂੰ ਇਸ ਮਹੀਨੇ ਦੀ ਗਰਮੀ ਨਹੀਂ ਲੱਗਦੀ ਹੈ। ਸਤਿਗੁਰੂ ਜੀ ਕਹਿੰਦੇ ਅਸਾੜ, ਇਸ ਨੂੰ ਅਸਾੜ ਆਖਿਆ। ਇਹ ਹਾੜ ਦਾ ਮਹੀਨਾ ਜੋ ਹੈ, ਅਸਾੜ ਕਰਕੇ ਬੜਾ ਸਾੜਨ ਵਾਲਾ ਮਹੀਨਾ ਹੈ, ਬੜੀ ਤਪਸ਼ ਹੈ। ਜਿਹੜੀ ਵੀ ਚੀਜ਼ ਆਉਂਦੀ ਹੈ ਬਿਨਾਂ ਅੱਗ ਤੋਂ ਹੀ ਉਹਨੂੰ ਸਾੜ ਦਿੰਦਾ, ਇੰਨਾ ਤਪਸ਼ ਵਾਲਾ ਮਹੀਨਾ। ਸਤਿਗੁਰੂ ਜੀ ਕਹਿੰਦੇ ਅਸਾੜ ਤਪੰਦਾ ਤਿਸ ਲੱਗੈ, ਹਰ ਨਾਹੋ ਜਨ ਜਿਨਾ ਪਾਸ। ਇਹ ਮਹੀਨਾ ਗਰਮੀ ਵਾਲਾ ਉਹਨਾਂ ਨੂੰ ਲੱਗਦਾ ਹੈ, ਇਹਦੀ ਤਪਸ਼ ਉਹਨਾਂ ਨੂੰ ਲੱਗਦੀ ਹੈ ਜਿਨ੍ਹਾਂ ਦੇ ਪਾਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ ਨਹੀਂ। ਜਿਹੜੇ ਨਾਮ ਤੋਂ ਵਾਂਝੇ ਨੇ, ਨਾਮ ਨਾਲ ਨਹੀਂ ਜੁੜੇ, ਬਾਣੀ ਨਾਲ ਨਹੀਂ ਜੁੜੇ, ਉਹਨਾਂ ਨੂੰ ਇਸ ਮਹੀਨੇ ਦੀ ਤਪਸ਼ ਲੱਗਦੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤਤੀਆਂ ਤਵੀਆਂ ਤੇ ਵੀ ਬੈਠੇ, ਤੱਤਾ ਰੇਤ ਵੀ ਸਿਰ ਵਿੱਚ ਪਾਇਆ, ਤਤੀ ਦੇਗ ਦੇ ਵਿੱਚ ਪਾਣੀ ਦੇ ਵਿੱਚ ਬਿਠਾ ਕੇ ਉਬਾਲੇ ਵੀ ਦਿੱਤੇ, ਪਰ ਸਤਿਗੁਰੂ ਨੂੰ ਇਸ ਮਹੀਨੇ ਦੀ ਤਪਸ਼ ਨਹੀਂ ਲੱਗੀ, ਜੇਠ ਦੇ ਮਹੀਨੇ ਦੀ ਤਪਸ਼ ਨਹੀਂ ਲੱਗੀ, ਨਾ ਹੀ ਕੋਈ ਤੱਤੀ ਤਵੀ ਦਾ ਸੇਕ ਲੱਗਿਆ, ਨਾ ਕੋਈ ਪਾਣੀ ਦਾ, ਨਾ ਹੀ ਤੱਤਾ ਰੇਤਾ ਤੱਤਾ ਲੱਗਿਆ। ਕਿਉਂ? ਉਹਨਾਂ ਦੇ ਪਾਸ ਵਾਹਿਗੁਰੂ ਪਰਮੇਸ਼ਰ ਸੀ, ਉਹਨਾਂ ਦੇ ਪਾਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਸੀ। ਜਿਨ੍ਹਾਂ ਦੇ ਕੋਲ ਹਰੀ ਦਾ ਨਾਮ ਹੈ, ਪਰਮਾਤਮਾ ਦਾ ਨਾਮ ਹੈ, ਉਹਨਾਂ ਨੂੰ ਇਹ ਮਹੀਨੇ ਦੀ ਗਰਮੀ ਵੀ ਕੁਛ ਨਹੀਂ ਕਹਿੰਦੀ ਤੇ ਉਹਨਾਂ ਨੂੰ ਨਾ ਜਲ ਡੋਬਦਾ ਤੇ ਨਾ ਅੱਗ ਸਾੜਦੀ ਹੈ, ਜਿਹੜੇ ਨਾਮ ਦੇ ਨਾਲ, ਬਾਣੀ ਦੇ ਨਾਲ ਜੁੜੇ ਹੋਏ ਹਨ।
ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ।
ਸਤਿਗੁਰੂ ਜੀ ਕਹਿੰਦੇ ਨੇ ਜਗ ਜੀਵਨ, ਜਗ ਜੀਵਨ ਪੁਰਖ, ਜਿਹੜਾ ਜਗਤ ਨੂੰ ਜੀਵਨ ਦੇਣ ਵਾਲਾ ਉਹ ਵਾਹਿਗੁਰੂ ਪਰਮੇਸ਼ਰ ਪੁਰਖ ਅਕਾਲ ਪੁਰਖ ਆਪ ਹੈ। ਜਗ ਮੈਂ ਪੁਰਖ ਏਕ ਹੈ, ਜਿਹੜਾ ਇੱਕੋ ਇੱਕ ਵਾਹਿਗੁਰੂ ਪਰਮੇਸ਼ਰ ਹੈ, ਪੁਰਖ ਹੈ, ਉਹਨੂੰ ਤਿਆਗ ਕੇ ਉਹਨੂੰ ਤਿਆਗ ਦਈਏ ਤੇ ਮਨੁੱਖ ਮਾਤਰਾਂ ਦੀ ਆਸ ਤੱਕ ਲਈਏ, ਕਿਸੇ ਮਨੁੱਖ ਦੀ ਆਸ ਲੈ ਲਈਏ ਵੀ ਇਹ ਮੇਰਾ ਕਾਰਜ ਕਰ ਦੂਗਾ। ਸਤਿਗੁਰੂ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਨੇ। ਮੀਆਂ ਮੀਰ ਜੀ ਉਹਨਾਂ ਦੇ ਮਿੱਤਰ ਆਏ, ਆ ਕੇ ਕਹਿਣ ਲੱਗੇ, ਮਹਾਰਾਜ ਮੈਂ ਇੱਟ ਨਾਲ ਇੱਟ ਖੜਕਾ ਦਿਆਂ ਦਿੱਲੀ ਤੇ ਲਾਹੌਰ ਦੀ ਤੇ ਇਹਨਾਂ ਨੂੰ ਭਸਮ ਕਰ ਦਿਆਂ। ਸਤਿਗੁਰੂ ਨੂੰ ਕਿਹਾ ਮੈਨੂੰ ਹੁਕਮ ਕਰੋ। ਸਤਿਗੁਰੂ ਨੇ ਕਿਸੇ ਮਨੁੱਖ ਮਾਤਰ ਦੀ ਆਸ ਨਹੀਂ ਗ੍ਰਹਿਣ ਕੀਤੀ। ਸਤਿਗੁਰੂ ਜੀ ਕਹਿੰਦੇ, ਭਾਈ ਕਰਤੇ ਪੁਰਖ ਦੇ ਉੱਤੇ ਟੇਕ ਰੱਖੋ, ਜੋ ਵਾਹਿਗੁਰੂ ਪਰਮੇਸ਼ਰ ਕਰ ਰਿਹਾ ਉਹ ਠੀਕ ਹੈ। ਜਗ ਨੂੰ ਜਗਤ ਨੂੰ ਜੀਵਨ ਵਾਲਾ ਉਹਨੂੰ ਤਿਆਗ ਕੇ ਕਿਸੇ ਮਨੁੱਖ ਮਾਤਰ ਦੀ ਆਸ ਰੱਖਣੀ ਇਹ ਸਾਡੇ ਲਈ ਹੋਰ ਗੁਰਮੁਖਾਂ ਲਈ ਠੀਕ ਨਹੀਂ ਹੈ, ਉਹਦੇ ਉੱਤੇ ਹੀ ਭਰੋਸਾ ਰੱਖਣਾ ਚਾਹੀਦਾ ਹੈ।
ਦੁਇ ਭਾਇ ਬਗੁਚੀਐ ਗਲ ਪਈਸ ਜਮ ਕੀ ਫਾਸ।
ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਦੁਆਇਆਂ ਭਾਇ ਵਿਗੁਚੀਐ, ਦਵੈਤ ਭਾਵ ਦੇ ਵਿੱਚ ਲੱਗ ਕੇ ਵਿਗੁਚੀਐ ਖਰਾਬ ਹੋਣਾ ਹੁੰਦਾ ਹੈ, ਬਹੁਤ ਹੀ ਆਪਣੇ ਆਪ ਨੂੰ ਧੋਖੇ ਵਿੱਚ ਪਾਉਣਾ ਹੁੰਦਾ ਹੈ। ਜਦੋਂ ਦਵੈਤ ਭਾਵ ਵਿੱਚ ਲੱਗ ਜਾਂਦਾ ਜੀਵ, ਪਤਾ ਹੀ ਨਹੀਂ ਕਿੱਥੇ ਕਿੱਥੇ ਚਲਿਆ ਜਾਵੇ, ਕਿੱਥੇ ਕਿੱਥੇ ਫਿਰਦਾ ਰਹੇ। ਕਿਉਂ? ਦਵੈਤ ਆ ਗਈ ਮਨ ਵਿੱਚ, ਦਵੈਤ ਦੇ ਵਿੱਚ ਲੱਗਿਆ ਜੀਵ ਦਿਨ ਰਾਤ ਭਟਕਦਾ ਫਿਰਦਾ ਤੇ ਆਖਰ ਨੂੰ ਉਹਦੇ ਗਲ ਵਿੱਚ ਜਮਾਂ ਦੀ ਫਾਹੀ, ਜਿਹਦੇ ਤੋਂ ਬਚਣਾ ਸੀ, ਜਿਹਦੇ ਤੋਂ ਛੁਟਕਾਰਾ ਕਰਾਉਣਾ ਸੀ ਸਤਿਗੁਰੂ ਨਾਲ ਜੁੜ ਕੇ, ਉਹ ਕੰਮ ਕੀਤਾ ਨਹੀਂ, ਦਵੈਤ ਭਾਵ ਵਿੱਚ ਲੱਗ ਗਿਆ ਤੇ ਮੈਂ ਮੇਰੀ ਵਿੱਚ ਫਸ ਗਿਆ ਤੇ ਫਿਰ ਆਖਰ ਨੂੰ ਗਲ ਪਈ ਸੋ ਜਮ ਕੀ ਫਾਸ। ਜਮਾਂ ਦੀ ਜਿਹੜੀ ਫਾਹੀ ਹੈ, ਜਮਾਂ ਦੀ ਜਿਹੜੀ ਤੰਦੀ ਹੈ, ਉਹ ਗਲ ਵਿੱਚ ਪੈ ਜਾਂਦੀ ਹੈ ਤੇ ਜੀਵ ਨੂੰ ਉੱਥੇ ਸੁੱਟ ਦਿੰਦੀ ਹੈ ਜਾ ਕੇ ਨਰਕਾਂ 'ਚ, ਜਿੱਥੇ ਕਿਤੇ ਸੁਪਨੇ ਵਿੱਚ ਵੀ ਨਹੀਂ ਜਾਣਾ ਸੀਗਾ, ਪਰ ਉੱਥੇ ਜੀਵ ਨੂੰ ਲੈ ਜਾਂਦੀ ਹੈ। ਜਦੋਂ ਦਵੈਤ ਭਾਵ ਵਿੱਚ ਲੱਗ ਜਾਂਦਾ ਹੈ, ਮੈਂ ਮੇਰੇ ਵਿੱਚ ਫਸ ਜਾਂਦਾ, ਫਿਰ ਗਲ ਵਿੱਚ ਜਮਾਂ ਦੀ ਫਾਹੀ ਪੈ ਜਾਂਦੀ ਹੈ।
ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ।
ਸਤਿਗੁਰੂ ਜੀ ਕਹਿੰਦੇ ਨੇ ਜਿਹਾ ਬੀਜੈ, ਜਿਹੋ ਜਿਹਾ ਜੀਵ ਬੀਜ ਬੀਜਦਾ ਉਹ ਜਿਹਾ ਜੀ ਇਹਨੂੰ ਫਿਰ ਮਿਲਦਾ। ਜਿਹਾ ਬੀਜੈ ਸੋ ਲਣੈ, ਮੱਥਾ ਜੋ ਲਿਖਿਆ, ਜੋ ਜੀਵ ਦੇ ਮੱਥੇ ਦੇ ਉੱਤੇ ਲਿਖਿਆ ਹੋਇਆ ਉਹ ਜਿਹਾ ਜੇ ਬੀਜ ਪਾਉਂਦਾ। ਤੇ ਜੇ ਆਖੇ ਵੀ ਮੈਂ ਕਿੱਕਰਾਂ ਬੀਜ ਕੇ ਬਲੌਰ ਦੀਆਂ ਦਾਖਾਂ ਖਾਣੀਆਂ ਚਾਹਾਂ, ਭਾਲਾਂ ਨਹੀਂ ਮਿਲਦੀਆਂ, ਤੇ ਜੇ ਕਿੱਕਰ ਬੀਜੀ ਹੈ ਤੇ ਫਿਰ ਕੰਡੇ ਚੁਗਣੇ ਪੈਣਗੇ। ਸਤਿਗੁਰੂ ਜੀ ਕਹਿੰਦੇ ਨੇ ਭਾਈ ਫਿਰ ਦਾਖਾਂ ਨਹੀਂ ਖਾਧੀਆਂ ਜਾ ਸਕਦੀਆਂ। ਸਤਿਗੁਰੂ ਜੀ ਕਹਿੰਦੇ ਨੇ ਜਿਹਾ ਬੀਜੈ ਸੋ ਲਣੈ, ਮੱਥਾ ਜੋ ਲਿਖਿਆ, ਜੋ ਉਹਦੇ ਮੱਥੇ ਤੇ ਜੀਵ ਦੇ ਚੰਗਾ ਕਰਮ ਮੰਦਾ ਕਰਮ ਲਿਖਿਆ, ਉਹੀ ਇਹ ਕਰਦਾ ਭੋਗਦਾ ਫਿਰਦਾ ਹੈ।
ਰੈਣ ਵਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ।
ਸਤਿਗੁਰੂ ਜੀ ਕਹਿੰਦੇ ਰੈਣ ਬਿਹਾਣੀ, ਜੋ ਇਹਨੂੰ ਉਮਰ ਮਿਲੀ ਸੀ, ਜੋ ਇਹਨੂੰ ਸਵਾਸ ਮਿਲੇ ਸੀ, ਉਹ ਸਾਰੇ ਉਹ ਮੁੱਕ ਗਏ, ਪੂਰੇ ਹੋ ਗਏ ਤੇ ਉਮਰ ਇਹਦੀ ਪੂਰੀ ਹੋ ਗਈ। ਜਦੋਂ ਉਮਰ ਪੂਰੀ ਹੋ ਗਈ ਫਿਰ ਉੱਠ ਚੱਲੀ ਗਈ ਨਿਰਾਸ਼। ਇਹ ਜੀਵ ਰੂਪੀ ਇਸਤਰੀ ਉੱਠ ਕੇ ਨਿਰਾਸ਼ ਹੋ ਕੇ ਸੰਸਾਰ ਦੇ ਵਿੱਚੋਂ ਤੁਰ ਪੈਂਦੀ ਹੈ, ਕੋਈ ਨਹੀਂ ਕੰਮ ਬਣਦਾ ਤੇ ਸਾਰੇ ਪਾਸਿਓਂ ਤੋਂ ਨਿਰਾਸ਼ਤਾ ਹੀ ਨਿਰਾਸ਼ਤਾ ਮਿਲਦੀ ਹੈ। ਫਿਰ ਨਿਰਾਸ਼ ਹੋ ਕੇ ਜੀਵ ਰੂਪੀ ਇਸਤਰੀ ਸੰਸਾਰ ਤੋਂ ਜਾਂਦੀ ਹੈ। ਜਿਨ ਕੋ ਸਾਧੂ
ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ।
ਸਤਿਗੁਰੂ ਜੀ ਕਹਿੰਦੇ ਕਿ ਜਿਨ ਕੋ ਸਾਧੂ ਭੇਟੀਐ, ਜਿਨ੍ਹਾਂ ਨੂੰ ਸਤਿਗੁਰੂ ਦੀ ਕਿਰਪਾ ਦੇ ਨਾਲ ਗੁਰਮੁਖ ਨਾਮ ਜਪਣ ਵਾਲੇ ਸਾਧੂ, ਸਾਧਨਾ ਕਰਨ ਵਾਲੇ ਪਰਮੇਸ਼ਰ ਦੇ ਨਾਲ ਜੁੜੇ ਹੋਏ ਮਿਲ ਜਾਣ। ਜਿਨ ਕੋ ਸਾਧੂ ਭੇਟੀਐ, ਜਿਨ੍ਹਾਂ ਨੂੰ ਸਾਧੂ ਮਿਲ ਜਾਣ, ਨਾਮ ਜਪਣ ਵਾਲੇ, ਗੁਰਮੁਖ ਨਾਮ ਜਪਣ ਵਾਲੇ ਮਿਲ ਜਾਣ। ਜਿਨ ਕੋ ਸਾਧੂ ਭੇਟੀਐ ਸੋ ਦਰਗਾਹ ਹੋਏ ਖਲਾਸ। ਉਹ ਦਰਗਾਹ ਦੇ ਵਿੱਚ ਭਾਈ ਸੁਰਖਰੂ ਹੋ ਕੇ ਜਾਂਦੇ ਆ, ਉਹਨਾਂ ਨੂੰ ਕੋਈ ਵੀ ਬੰਦਸ਼ ਨਹੀਂ ਹੁੰਦੀ। ਰੇ ਰੇ ਦਰਗਾਹ ਕਹਿ ਨਾ ਕਹੂ, ਆਓ ਬੈਠ ਆਦਰ ਸੁਭ ਦੇਊ। ਉੱਥੇ ਰੇ ਰੇ ਨਹੀਂ ਕੋਈ ਕਹਿੰਦਾ, ਜੀ ਆਇਆਂ ਜੀ ਆਇਆਂ ਦੀ ਆਵਾਜ਼ ਆਉਂਦੀ ਆ, ਸਾਰੇ ਉੱਠ ਕੇ ਸਤਿਕਾਰ ਕਰਦੇ ਨੇ। ਇੱਥੋਂ ਤੱਕ ਕਿ ਧਰਮਰਾਜ ਵੀ ਉਹਨਾਂ ਦਾ ਸਤਿਕਾਰ ਕਰਦਾ ਹੈ, ਜਿਹੜੇ ਇੱਥੇ ਸਾਧੂਆਂ ਦੀ ਸੰਗਤ ਕਰਦੇ ਨੇ, ਗੁਰਮੁਖਾਂ ਦੀ ਨਾਮ ਜਪਣ ਵਾਲਿਆਂ ਦੀ ਸੰਗਤ ਕਰਦੇ ਨੇ, ਤੇ ਉਹ ਦਰਗਾਹ ਹੋਏ ਖਲਾਸ, ਉਹ ਦਰਗਾਹ ਦੇ ਅੰਦਰ ਸੁਰਖਰੂ ਹੋ ਕੇ ਜਾਂਦੇ ਹਨ।
ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ।
ਹੇ ਵਾਹਿਗੁਰੂ, ਹੇ ਸਤਿਗੁਰੂ ਜੀ, ਕਰ ਕਿਰਪਾ, ਤੁਸੀਂ ਆਪਣੀ ਕਿਰਪਾ ਕਰੋ, ਮੇਰੇ ਉੱਤੇ ਆਪਣੀ ਮਿਹਰ ਕਰੋ। ਕਰ ਕਿਰਪਾ ਪ੍ਰਭੂ ਆਪਣੀ, ਹੇ ਵਾਹਿਗੁਰੂ ਤੂੰ ਆਪਣੀ ਕਿਰਪਾ ਕਰ, ਆਪਣੀ ਮਿਹਰ ਕਰ, ਐਸੀ ਮਿਹਰ ਕਰ ਤੇਰੇ ਦਰਸ਼ਨ ਹੋਏ ਪਿਆਸ, ਐਸੀ ਕਿਰਪਾ ਕਰ ਤੇਰੇ ਦਰਸ਼ਨਾਂ ਦੀ ਪਿਆਸ ਮਨ ਵਿੱਚ ਲੱਗੀ ਰਵੇ। ਮੈਂ ਸਦਾ ਹੀ ਤੇਰਾ ਨਾਮ ਜਪਦਾ ਰਵਾਂ, ਤੇਰੇ ਵੱਲ ਜੁੜਿਆ ਰਵਾਂ। ਮੇਰੇ ਮਨ ਵਿੱਚ ਦਿਨ ਰਾਤ ਕਰਕੇ ਜਿਵੇਂ ਪਾਣੀ ਦੇ ਪਿਆਸੇ ਨੂੰ ਪਿਆਸ ਲੱਗਦੀ ਹੈ, ਤੇ ਮੈਨੂੰ ਵੀ ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਰਵੇ ਵੀ ਕਦੋਂ ਦਰਸ਼ਨ ਹੋਣ। ਜਿੰਨਾ ਚਿਰ ਦਰਸ਼ਨ ਨਹੀਂ ਹੁੰਦੇ, ਦਰਸ਼ਨ ਪਿਆਸੀ ਦਿਨ ਸੇ ਰਾਤ ਚਿਤਵੋ ਅਨਦਿਨ ਨੀਤ, ਤੇ ਮੈਂ ਅਨਦਿਨ ਰਾਤ ਦਿਨ ਤੇਰੇ ਦਰਸ਼ਨਾਂ ਨੂੰ ਲੋਚਦਾ ਰਵਾਂ, ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਰਵੇ, ਤਾਂ ਕਿ ਤੇਰੇ ਦਰਸ਼ਨ ਹੋਣ, ਫਿਰ ਮੇਰੀ ਪਿਆਸ ਬੁਝੇਗੀ ਤੇ ਫਿਰ ਮੇਰੀ ਆਸ਼ਾ ਪੂਰੀ ਹੋਵੇਗੀ। ਤੇ ਦਿਨ ਰਾਤ ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਰਵੇ, ਮੈਂ ਤੇਥੋਂ ਇਹੋ ਹੀ ਮੰਗ ਮੰਗਦਾ ਹਾਂ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ।
ਹੇ ਵਾਹਿਗੁਰੂ, ਹੇ ਦਾਤਾ ਜੀ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਤੈਥੋਂ ਬਿਨਾਂ ਦੂਜਾ ਹੋਰ ਕੋਈ ਹੈ ਹੀ ਨਹੀਂ ਦੁਨੀਆ ਵਿੱਚ। ਕਿਹਦੇ ਕੋਲੇ ਅਰਦਾਸ ਕਰੀਏ, ਕਿਹਦੇ ਕੋਲੇ ਬੇਨਤੀ ਕਰੀਏ, ਕਿਹਦੇ ਕੋਲੇ ਜੋਦੜੀ ਕਰੀਏ, ਤੈਥੋਂ ਬਗੈਰ ਕੋਈ ਹੈ ਨਹੀਂ ਦੁਨੀਆ ਵਿੱਚ। ਜਿਨ ਕੋ ਸਾਧੂ ਭੇਟੀਐ, ਤੇ ਜਿਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਐਸੇ ਸਾਧੂਆਂ ਦਾ ਮਿਲਾਪ ਕਰਵਾਓ, ਐਸੇ ਗੁਰਮੁਖਾਂ ਦਾ ਮਿਲਾਪ ਕਰਾਓ ਜਿਹੜੇ ਤੇਰੇ ਨਾਲ ਜੁੜੇ ਹੋਣ, ਜਿਹੜੇ ਤੇਰੇ ਨਾਲ ਜੁੜੇ ਹੋਣ ਉਹਨਾਂ ਦੇ ਨਾਲ ਮਿਲ ਕੇ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਾ ਆਵੇ ਤੇ ਤੇਰਾ ਨਾਮ ਚੇਤਾ ਆ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਤੈਥੋਂ ਬਿਨਾਂ, ਤੇਰੇ ਸਾਧੂਆਂ ਤੋਂ ਬਿਨਾਂ, ਨਾਮ ਜਪਣ ਵਾਲਿਆਂ ਤੋਂ ਬਿਨਾਂ ਦੂਜਾ ਸੰਸਾਰ ਵਿੱਚ ਕੋਈ ਨਹੀਂ ਹੈ ਜਿਹੜਾ ਜੀਵ ਦੀ ਅਰਦਾਸ ਬੇਨਤੀ ਸੁਣ ਲਵੇ। ਤੋ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ ਹੈ। ਵਾਹਿਗੁਰੂ ਮੇਰੀ ਤੇਰੇ ਚਰਨਾਂ ਵਿੱਚ ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ ਕਿ ਤੈਥੋਂ ਬਿਨਾਂ ਹੋਰ ਕੋਈ ਨਹੀਂ। ਮੈਂ ਕਿਹਦੇ ਕੋਲ ਜਾ ਕੇ ਅਰਦਾਸ ਕਰਾਂ, ਬੇਨਤੀ ਕਰਾਂ, ਹੋਰ ਕੋਈ ਥਾਂ ਹੀ ਹੈ ਨਹੀਂ। ਇਸ ਕਰਕੇ ਮੈਂ ਤੇਰੇ ਚਰਨਾਂ ਵਿੱਚ ਆਇਆ, ਤੇਰੇ ਚਰਨਾਂ ਵਿੱਚ ਅਰਦਾਸ ਹੈ। ਪ੍ਰਭ ਤੁਧ ਬਿਨ ਦੂਜਾ, ਤੈਥੋਂ ਬਿਨਾਂ ਦੂਜਾ ਕੋਈ ਹੋਰ ਹੈ ਨਹੀਂ। ਇਸ ਕਰਕੇ ਮੈਂ ਤੇਰੇ ਚਰਨਾਂ ਵਿੱਚ ਹੀ ਅਰਦਾਸ ਬੇਨਤੀ ਕਰਦਾ ਹਾਂ।
ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ।
ਸਤਿਗੁਰੂ ਜੀ ਹੁਣ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ, ਕਹਿੰਦੇ ਅਸਾੜ ਸੁਹੰਦਾ। ਦੇਖੋ ਪਹਿਲੀ ਪੰਕਤੀ ਵਿੱਚ ਆਖਿਆ ਸੀ ਅਸਾੜ ਤਪੰਦਾ, ਵੀ ਉਹ ਤਪਸ਼ ਵਾਲਾ ਉਹਨਾਂ ਨੂੰ ਲੱਗਦਾ ਜਿਨ੍ਹਾਂ ਦੇ ਕੋਲੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਹੀਂ, ਜਿਨ੍ਹਾਂ ਦੇ ਕੋਲੇ ਦਾਤਾ ਹੈ ਨਹੀਂ, ਜਿਹੜੇ ਦਾਤੇ ਨਾਲ ਨਹੀਂ ਜੁੜੇ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਕਿਰਪਾ ਕਰਕੇ ਸਮਝਾਉਂਦੇ ਆ, ਦੱਸਦੇ ਆ, ਕਹਿੰਦੇ ਅਸਾੜ ਸੁਹੰਦਾ ਤਿਸ ਲੱਗਾ, ਉਹ ਭਾਈ ਹੁਣ ਇਹ ਸੁਹਾਵਣਾ ਬਣ ਗਿਆ। ਪਹਿਲਾਂ ਤਪਸ਼ ਵਾਲਾ ਸੀ, ਹੁਣ ਸੁਹਾਵਣਾ ਬਣ ਗਿਆ। ਕਿਵੇਂ? ਜਿਸ ਹਰ ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਦੇ ਚਰਨਾਂ ਦਾ ਨਿਵਾਸ, ਵਾਹਿਗੁਰੂ ਦੇ ਨਾਮ ਦਾ ਵਾਸਾ ਹੋ ਗਿਆ, ਤੇ ਫਿਰ ਉਹਨਾਂ ਨੂੰ ਇਹ ਹਾੜ ਦਾ ਮਹੀਨਾ ਤਪਸ਼ ਵਾਲਾ ਨਹੀਂ, ਇਹ ਸੁਹਾਵਣਾ ਮਹੀਨਾ ਠੰਡ ਵਾਲਾ ਲੱਗਦਾ। ਜਿਵੇਂ ਸਤਿਗੁਰੂ ਜੀ ਤੱਤੀ ਤਵੀ ਤੇ ਬੈਠ ਕੇ ਵੀ ਠੰਡ ਵਰਤਾ ਰਹੇ ਸਾ, ਆਪ ਠੰਡੇ ਸੀ ਤੇ ਆਉਣ ਵਾਲਿਆਂ ਨੂੰ ਮੀਆਂ ਮੀਰ ਜੀ ਵਰਗੇ ਮੁਸਲਮਾਨ ਫਕੀਰਾਂ ਨੂੰ ਵੀ ਆਪ ਠੰਡ ਬਖਸ਼ਿਸ਼ ਕਰ ਰਹੇ ਸਨ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਆਸਾੜ ਸੁਹੰਦਾ, ਇਹ ਸੁਹਾਵਣਾ ਲੱਗਦਾ, ਤਿਸ ਲੱਗਾ, ਕਿਹਨੂੰ ਲੱਗਦਾ? ਜਿਸ ਮਨ, ਜਿਨ੍ਹਾਂ ਦੇ ਮਨ ਵਿੱਚ ਹਰ ਚਰਨ ਨਿਵਾਸ, ਹਰੀ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦਾ ਨਿਵਾਸ ਹੈ, ਜਿਹੜੇ ਹਰੀ ਪਰਮੇਸ਼ਰ ਦੇ ਨਾਲ ਜੁੜ ਗਏ ਨੇ, ਤੇ ਉਹਨਾਂ ਨੂੰ ਭਾਈ ਇਹ ਮਹੀਨਾ ਤਪਸ਼ ਵਾਲਾ ਨਹੀਂ ਲੱਗਦਾ, ਇਹ ਗਰਮੀ ਵਾਲਾ ਨਹੀਂ ਲੱਗਦਾ, ਇਹ ਵਿਆਕੁਲਤਾ ਵਾਲਾ ਨਹੀਂ ਲੱਗਦਾ, ਉਹਨਾਂ ਨੂੰ ਫਿਰ ਸੁਹਾਵਣਾ ਲੱਗਦਾ ਹੈ, ਉਹਨਾਂ ਨੂੰ ਸਦਾ ਹੀ ਰੰਗਾਂ ਵਾਲਾ, ਖੇੜੇ ਵਾਲਾ ਲੱਗਦਾ ਇਹ ਮਹੀਨਾ, ਜਿਹੜੇ ਪਰਮਾਤਮਾ ਦੇ ਨਾਲ ਜੁੜ ਗਏ ਨੇ। ਕਿਉਂਕਿ ਪਰਮਾਤਮਾ ਦੇ ਨਾਲ ਜੁੜਨਾ, ਇੱਥੇ ਸਤਿਗੁਰੂ ਨੇ ਆਖਿਆ ਹਰ ਚਰਨ ਨਿਵਾਸ, ਸਤਿਗੁਰੂ ਦੇ ਚਰਨ ਜੋ ਹੈ ਉਹ ਸਤਿਗੁਰੂ ਦਾ ਸ਼ਬਦ ਹੈ। ਗੁਰੂ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਗੁਰੂ ਦਾ ਸ਼ਬਦ ਜੋ ਹੈ ਉਹ ਸਾਡੀ ਰਾਖੀ ਕਰਦਾ ਹੈ। ਸਾਡੇ ਹਿਰਦੇ ਵਿੱਚ ਜਦੋਂ ਆ ਜਾਂਦਾ, ਵਾਹਿਗੁਰੂ ਦੇ ਪਰਮੇਸ਼ਰ ਦੇ ਚਰਨਾਂ ਦਾ ਨਿਵਾਸ ਹੋ ਜਾਂਦਾ, ਨਾਮ ਦਾ ਨਿਵਾਸ ਹੋ ਜਾਂਦਾ, ਫਿਰ ਇਹ ਮਹੀਨਾ ਸੁਹਾਵਣਾ ਬਣ ਜਾਂਦਾ, ਠੰਡ ਵਾਲਾ ਬਣ ਜਾਂਦਾ। ਫਿਰ ਕਿਸੇ ਤਰ੍ਹਾਂ ਦੀ ਕੋਈ ਬੇਗਲਤਾ ਨਹੀਂ ਲੱਗ ਵਿਆਕੁਲਤਾ ਨਹੀਂ ਲੱਗਦੀ, ਗਰਮੀ ਨਹੀਂ ਲੱਗਦੀ, ਹੋਰ ਕਿਸੇ ਤਰ੍ਹਾਂ ਦਾ ਕੋਈ ਮਨ ਦੇ ਵਿੱਚ ਸੰਕਲਪ ਵਿਕਲਪ ਨਹੀਂ ਆਉਂਦਾ। ਇਹ ਭਾਗਾਂ ਵਾਲਾ ਬਣ ਜਾਂਦਾ ਹੈ ਮਹੀਨਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਹਾਨ ਕਿਰਪਾ ਕੀਤੀ ਹੈ ਆਪਣੇ ਉੱਤੇ। ਆਪਾਂ ਨੇ ਥੋੜ੍ਹੇ ਟਾਈਮ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹਾੜ ਦੇ ਮਹੀਨੇ ਦੀ ਵਿਆਖਿਆ ਕੀਤੀ ਹੈ। ਪੌੜੀ ਦੀ ਵਿਆਖਿਆ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸੁਣਿਆ, ਵਿਚਾਰਾਂ ਕਰਦੇ ਹਾਂ। ਬੇਅੰਤ ਗਲਤੀਆਂ ਹੋਈਆਂ, ਸੇਵਕ ਜਾਣ ਕੇ ਮਾਫ ਕਰਨਾ। ਸਮਰੱਥ ਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਬਾਣੀ ਪੜ੍ਹਦੇ ਸੁਣਦੇ ਰਹੀਏ, ਵਿਚਾਰਾਂ ਕਰਦੇ ਰਹੀਏ। ਸਤਿਗੁਰੂ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇੱਥੇ ਵਿਚਾਰਾਂ ਦੀ ਸਮਾਪਤੀ ਹੈ। ਹੋਈਆਂ ਭੁੱਲਾਂ ਚੁੱਕਾਂ ਉਹਨਾਂ ਦੀ ਦਿਓ ਮਾਫੀ। ਗੱਜ ਵੱਜ ਕੇ ਬੁਲਾਓ ਫਤਿਹ, ਨਮਾਓ ਸੀਸ ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਆਪਾਂ ਅਗਲੀਆਂ ਪੰਕਤੀਆਂ ਤੋਂ ਪੜ੍ਹ ਕੇ ਇੱਥੇ ਸਮਾਪਤੀ ਕਰਦੇ ਹਾਂ ਜੀ। ਹੁਣ ਇੱਥੇ ਸਮਾਪਤੀ ਹੈ, ਅਗਲੀਆਂ ਦੋ ਪੰਕਤੀਆਂ ਦਾ ਪਾਠ ਸਰਵਣ ਕਰੋ ਜੀ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।